ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਅਮਨ ਆਯੂਰਵੈਦ ਅਤੇ ਨੈਰੋਥੈਰਪੀ ਸੈਂਟਰ। ਦੋਸਤੋ, ਅੱਜ ਆਪਾਂ ਦਵਾਈ ਬਣਾ ਰਹੇ ਜੀ ਹਾਰਟ ਦੀ। ਇਹ ਅੱਡ ਅੱਡ ਜੂਸ ਨੇ ਜਿਹੜੇ ਤੁਸੀਂ ਦੇਖ ਰਹੇ ਹੋ, ਅੱਡ ਅੱਡ ਫਲਾਂ ਦੇ ਜੂਸ ਕੱਢੇ ਹੋਏ ਨੇ ਜੀ। ਇਹ ਜੂਸ ਦੇ ਵਿੱਚ ਕੁਛ ਜੜੀਆਂ ਬੂਟੀਆਂ ਮਿਲਾਈਆਂ ਹੋਈਆਂ ਨੇ। ਚਾਰ ਪ੍ਰਕਾਰ ਦੇ ਇਹ ਜੂਸ ਨੇ ਤੇ ਇੱਕ ਪ੍ਰਕਾਰ ਦਾ ਇਹ ਜੂਸ ਹੈ। ਆਪਾਂ ਹਾਰਟ ਦੀ ਦਵਾਈ ਬਣਾਵਾਂਗੇ। ਇਹਨੂੰ ਹੁਣ ਆਪਾਂ ਕੜਾਹੀ ਦੇ ਵਿੱਚ ਪਾਉਣੇ ਆ। ਲਓ ਵੀ ਦੋਸਤੋ, ਆਪਾਂ ਇਹਨੂੰ ਪਾ ਲਿਆ ਕੜਾਹੀ ਦੇ ਵਿੱਚ ਤੇ ਹੁਣ ਇਹ ਘੱਟੋ ਘੱਟ 2.5 ਤੋਂ 3 ਘੰਟੇ ਇਹਨੇ ਰਿੱਝਣਾ ਬਹੁਤ ਮੱਠੀ ਮੱਠੀ ਅੱਗ ਤੇ। ਬਾਬਾ ਨਾਨਕ ਕਰੂ ਤੇ ਬਹੁਤ ਸੋਹਣੀ ਦਵਾਈ ਬਣੂਗੀ, ਜਿਹਦਾ ਮੈਂ ਤੁਹਾਨੂੰ ਅੱਗੇ ਜਾ ਕੇ ਦੱਸੂਗਾ ਵੀ ਇੱਕ ਨਹੀਂ ਹਜੇ ਕਾਫੀ ਜ਼ਿਆਦਾ ਰੋਗਾਂ ਤੇ ਇਹ ਦਵਾਈ ਕੰਮ ਕਰੂਗੀ। ਹੁਣ ਆਪਾਂ ਪ੍ਰੋਸੈਸ ਚਾਲੂ ਰੱਖੀਏ ਤੇ ਮਿਲਦੇ ਹਾਂ ਜੋ ਬਣ ਗਈ ਦਵਾਈ ਤੇ ਤੁਹਾਨੂੰ ਫਿਰ ਅਸੀਂ ਦੱਸਾਂਗੇ। ਪ੍ਰੋਸੈਸ ਜਾਰੀ ਹੈ ਜੀ ਦਵਾਈ ਦਾ। ਦੋਸਤੋ, 2 ਘੰਟਿਆਂ ਤੋਂ ਬਾਅਦ ਇਹ ਆਪਾਂ ਚੌਥਾ ਹਿੱਸਾ ਮਚਾਤਾ ਸੀ ਦਵਾਈ ਦਾ। ਹਾਂ, ਚੌਥਾ ਹਿੱਸਾ ਰੱਖ ਲਿਆ, ਤਿੰਨ ਹਿੱਸੇ ਮਚਾਤਾ ਸੀਗਾ ਜੀ। ਦੋਸਤੋ, ਇਹਦੇ ਮੁੱਖ ਕਾਰਨ ਇਹ ਦਵਾਈ ਦੇ ਨੇ ਜਿਨ੍ਹਾਂ ਦੇ ਖੂਨ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ 'ਚ ਚਰਬੀ ਵੱਧ ਜਾਂਦੀ ਆ, ਜਿਹਨੂੰ ਆਪਾਂ TrigalCyde ਕਹਿ ਦਿੰਦੇ ਆ, ਖੂਨ ਗਾੜਾ ਹੋ ਗਿਆ ਕਾਫੀ ਜ਼ਿਆਦਾ, ਜਾਂ ਯੂਰਿਕ ਐਸਿਡ ਬਹੁਤ ਜ਼ਿਆਦਾ ਵੱਧ ਗਿਆ ਮਾਤਰਾ ਦੇ ਵਿੱਚ, ਮੋਟਾਪਾ, ਜਿਹੜਾ BP ਜ਼ਿਆਦਾ ਵੱਧਦਾ ਉਹਨਾਂ ਨੂੰ ਮੋਟਾਪਾ ਆ ਜਾਂਦਾ, ਮੋਟਾਪੇ ਦੇ ਕਾਰਨ ਸਾਹ ਚੜ੍ਹਦਾ ਗਾ, ਦਿਨੋਂ ਦਿਨ ਮੋਟਾਪਾ ਆ ਰਿਹਾ ਉਹਦੇ ਵਾਸਤੇ, ਜਾਂ ਫਿਰ ਸਾਹ ਬਹੁਤ ਜ਼ਿਆਦਾ ਚੜ੍ਹਦਾ, ਤੁਸੀਂ ਗੋਲੀ ਵੀ ਖਾਈ ਜਾਂਦੇ ਹੋ BP ਦੀ, ਨਹੀਂ ਛੁੱਟ ਰਹੀ ਅਤੇ ਸਾਹ ਵੀ ਨਹੀਂ ਠੀਕ ਹੋ ਰਿਹਾ, ਯੂਰਿਕ ਐਸਿਡ ਵੀ ਨਹੀਂ ਠੀਕ ਹੋ ਰਿਹਾ, ਉਹਨਾਂ ਵਾਸਤੇ ਹੌਲੀ ਹੌਲੀ ਟਾਈਫਾਇਡ ਹੋ ਜਾਂਦਾ, ਹੌਲੀ ਹੌਲੀ ਗਠੀਆ ਹੋ ਜਾਂਦਾ, ਉਹਨਾਂ ਵਾਸਤੇ ਤੁਸੀਂ ਇੱਕ ਵਾਰ ਵੀਰੋ ਇਹ ਦਵਾਈ ਲੈ ਕੇ ਦੇਖੋ, ਬਹੁਤ ਜਲਦੀ ਤੁਹਾਡਾ ਯੂਰਿਕ ਐਸਿਡ, ਲਿਪਿਡ ਪ੍ਰੋਫਾਈਲ, ਖੂਨ ਗਾੜਾ, TrigalCyde, ਸਾਰੇ ਰੋਗ ਇੱਕੋ ਦਵਾਈ ਨੇ ਖਤਮ ਕਰ ਦੇਣੇ ਨੇ। ਜੇ ਤੁਹਾਨੂੰ ਖੂਨ ਗਾੜੇ ਕਰਕੇ ਮੋਟਾਪਾ ਵੀ ਆ ਰਿਹਾ, ਉਹ ਵੀ ਸੈੱਟ ਕਰ ਦਿੰਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।